ਗਗਨ ਦਮਾਮਾ ਬਾਜਿਓ। ਸੋ ਦੋਸਤੋ, ਜਿਹੜੀ ਸੱਥ ਦੀ ਜਥੇਬੰਦੀ ਹੈ, ਜਿਹੜੇ ਸਟੂਡੈਂਟ ਨੇ, ਹਰ ਇੱਕ ਧਰਮ ਦੇ ਸਟੂਡੈਂਟ, ਹਰ ਉਹ ਸਟੂਡੈਂਟ ਜਿਹੜਾ ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਪਿਆਰ ਕਰਦਾ ਹੈ, ਉਹ ਅੱਜ ਬੈਠੇ ਨੇ ਪੰਜਾਬ ਯੂਨੀਵਰਸਿਟੀ ਦੀਆਂ ਬਰੂਹਾਂ 'ਤੇ ਔਰ ਇਸ ਮੁੱਦੇ 'ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਜੁੜ ਚੁੱਕੇ ਨੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਜਿਹੜੇ ਬਹੁਤ ਲੰਬੇ ਸਮੇਂ ਤੋਂ ਪੰਜਾਬ, ਪੰਜਾਬੀ, ਪੰਜਾਬੀਅਤ ਦੇ ਪਹਿਰੇਦਾਰ ਰਹੇ ਨੇ, ਬਹੁਤ ਸੀਨੀਅਰ ਪੱਤਰਕਾਰ, Punjabi press club of B C ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਮੇਰੀ ਮੁਰਾਦ ਡਾਕਟਰ ਗੁਰਵਿੰਦਰ ਸਿੰਘ ਧਾਲੀਵਾਲ ਸਾਹਿਬ ਤੋਂ। ਸੋ ਆਓ ਧਾਲੀਵਾਲ ਸਾਹਿਬ ਦਾ ਸਵਾਗਤ ਕਰਦੇ ਹਾਂ। ਧਾਲੀਵਾਲ ਸਾਹਿਬ, ਸਵਿਫਟ ਬਾਰਾਂ ਸੌ ਏ ਐਮ ਸੁਣਨ ਵਾਲੇ ਸਾਰੇ ਸਰੋਤਿਆਂ ਵੱਲੋਂ ਪ੍ਰੋਗਰਾਮ VICHAR CHARCHA 'ਚ ਸ਼ਾਮਲ ਹੋਣ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ ਤੇ ਪ੍ਰੋਗਰਾਮ ਦਾ ਹਿੱਸਾ ਬਣੇ। ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਜਸਵਿੰਦਰ ਸਿੰਘ ਦਿਲਾਵਰੀ ਜੀ, ਤੁਹਾਨੂੰ VICHAR CHARCHA programme ਦੇ ਇਸ ਮੰਚ ਤੇ swift radio ਦੇ ਸਮੂਹ ਸਰੋਤਿਆਂ ਨੂੰ ਬਹੁਤ ਸ਼ੁਭ ਕਾਮਨਾਵਾਂ ਤੇ ਤੁਹਾਨੂੰ ਇਸ ਗੱਲ ਦੇ ਲਈ ਵਿਸ਼ੇਸ਼ ਤੌਰ ਤੇ ਵਧਾਈ ਕਿ ਪਿਛਲੇ ਸਮੇਂ ਤੋਂ ਜਦੋਂ ਤੋਂ ਤੁਸੀਂ ਪ੍ਰੋਗਰਾਮ ਇਹ ਆਰੰਭ ਕੀਤਾ, ਬਹੁਤ ਮਿਹਨਤ ਦੇ ਨਾਲ ਚੰਗੀਆਂ ਸ਼ਖਸੀਅਤਾਂ ਖੋਜ ਕਾਰਜ ਦੇ ਨਾਲ ਇਹ ਪ੍ਰੋਗਰਾਮ ਕਰਦੇ ਹੋ ਤੇ ਦਰਸ਼ਕਾਂ ਵੱਲੋਂ ਵੀ ਤੁਹਾਨੂੰ ਬਹੁਤ ਪਿਆਰ ਮਿਲਦਾ, ਸਰੋਤਿਆਂ ਵੱਲੋਂ ਵਿਸ਼ੇਸ਼ ਕਰ ਜਿਹੜਾ ਇਹ ਪਿਆਰ ਮਿਲ ਰਿਹਾ ਉਸ ਦੇ ਲਈ ਮੈਂ ਸਮਝਦਾ ਕਿ ਇਸ ਉਪਰਾਲੇ ਲਈ ਬਤੌਰ ਮੀਡੀਆ ਇਹ ਇੱਕ ਚੰਗਾ ਕਦਮ ਹੈ ਤੇ ਬਹੁਤ ਬਹੁਤ ਤੁਹਾਨੂੰ ਇਸ ਲਈ ਵਧਾਈ ਹੋਵੇ।
ਧੰਨਵਾਦ ਡਾਕਟਰ ਧਾਲੀਵਾਲ ਸਾਹਿਬ। ਧਾਲੀਵਾਲ ਸਾਹਿਬ, ਕੱਲ੍ਹ ਨਾ ਸ਼ਨੀਵਾਰ ਨੂੰ ਤੁਸੀਂ ਇੱਕ ਪ੍ਰੋਗਰਾਮ ਉਲੀਕਿਆ ਸੀਗਾ, ਬੜਾ ਜ਼ਰੂਰੀ ਪ੍ਰੋਗਰਾਮ ਸੀਗਾ। ਮੈਂ ਪਹਿਲਾਂ ਵੀ ਮਾਫੀ ਮੰਗ ਚੁੱਕਾ ਕਿ ਮੈਂ ਉਸ ਪ੍ਰੋਗਰਾਮ 'ਚ ਸ਼ਾਮਲ ਨਹੀਂ ਹੋ ਸਕਿਆ, ਉਹਦੇ ਬਾਰੇ ਆਪਾਂ ਕਿਸੇ ਹੋਰ ਦਿਨ ਗੱਲ ਕਰਾਂਗੇ।
ਜੀ ਬਿਲਕੁਲ ਜੀ,
ਅਤੇ ਕੱਲ੍ਹ ਸ਼ਾਮ ਦਾ ਜਿਹੜਾ ਮੇਰਾ ਸ਼ੋਅ ਸੀਗਾ ਜੀ VICHAR CHARCHA ਸ਼ਨੀਚਰਵਾਰ ਦਾ ਪੰਜ ਤੋਂ ਅੱਠ ਵਜੇ ਦਾ, ਉਹਦੇ ਵਿੱਚ ਅਸੀਂ ਗੱਲ ਕੀਤੀ ਸੀ ਜੀ ਪੰਜਾਬ ਯੂਨੀਵਰਸਿਟੀ 'ਤੇ ਦਾਅਵਾ ਪੰਜਾਬ ਦਾ, ਮਿੱਠੀ ਧੁੰਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਉਹਦੇ ਵਿੱਚ ਸ਼ਾਮਲ ਹੋਏ ਸੀਗੇ ਜੀ ਸੱਥ ਆਰਗੇਨਾਈਜੇਸ਼ਨ ਦੇ ਜਿਹੜੇ ਫਾਊਂਡਰ ਨੇ ਸਰਦਾਰ ਜੁਝਾਰ ਸਿੰਘ, ਇੰਡੀਆ ਤੋਂ ਫੋਨ ਲਾਈਨ ਦੇ ਰਾਹੀਂ। ਔਰ ਉਸ ਤੋਂ ਬਾਅਦ ਦੂਸਰੇ ਹਿੱਸੇ 'ਚ ਸ਼ਾਮਲ ਹੋਏ ਸੁਖਵਿੰਦਰ ਸਿੰਘ, ਜਿਹੜੇ ਸੱਥ ਦੇ ਨਾਲ ਹੀ ਕੰਮ ਕਰਦੇ ਸੀਗੇ ਇੰਡੀਆ ਦੇ ਵਿੱਚ, ਪਰ ਅੱਜ ਕੱਲ੍ਹ ਬਰੈਂਪਟਨ ਦੇ ਵਿੱਚ ਉਹ ਪੱਤਰਕਾਰ ਨੇ। ਔਰ ਬਹੁਤ ਸਾਰੇ ਕਾਲਰ ਸਾਹਿਬਾਨ ਨੇ ਕਾਲ ਕੀਤੀ ਅਤੇ ਅਸੀਂ ਗੱਲਬਾਤ ਕੀਤੀ ਵੀ ਕਿਉਂ ਜਿਹੜਾ ਹੈ ਪੰਜਾਬ ਦੇ ਨਾਲ ਹਮੇਸ਼ਾ ਧੱਕਾ ਹੁੰਦਾ ਹੈ, ਕਿਉਂ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਪੜ੍ਹਾਕੂ ਨੇ ਉਹਨਾਂ ਨੂੰ ਆਪਣੇ ਸਾਰੀ ਜਿਹੜੀ ਐਸ਼ੋ ਆਰਾਮ ਛੱਡ ਕੇ ਆਪਣਾ ਸਮਾਂ ਜਿਹੜਾ ਹੈ ਠੰਡ ਦੇ ਵਿੱਚ ਵੀ ਸੀ ਦੇ ਘਰ ਦੇ ਬਾਹਰ ਧਰਨਾ ਲਗਾਉਣ ਦੇ ਲਈ ਬੈਠਣਾ ਪੈ ਰਿਹਾ।
ਜੀ
ਔਰ ਤੁਹਾਨੂੰ ਪਤਾ ਹੋਏਗਾ ਕਿ ਅੱਜ ਪੰਜਾਬ ਦੇ ਵਿੱਚ ਦਸ ਨਵੰਬਰ ਹੋ ਚੁੱਕੀ ਹੈ ਔਰ ਸਾਰੀਆਂ ਵਿਦਿਆਰਥੀ ਜਥਿਆਂ ਦੇ ਜਥੇਬੰਦੀਆਂ ਵੱਲੋਂ ਗਿਆਰਾਂ ਵਜੇ ਜਿਹੜਾ ਹੈ ਪੰਜਾਬ ਯੂਨੀਵਰਸਿਟੀ ਬਚਾਓ ਦਾ ਜਿਹੜਾ ਸੱਦਾ ਦਿੱਤਾ ਗਿਆ ਔਰ ਸਾਰੇ ਲੋਕ ਉੱਥੇ ਵਹੀਰਾਂ ਕੱਤ ਕੇ ਰਾਤੀ ਵੀ ਪਹੁੰਚ ਚੁੱਕੇ ਨੇ।
ਜੀ
ਸੋ ਮੈਂ ਜਾਣਨਾ ਚਾਹਾਂਗਾ ਤੁਹਾਡੇ ਵੱਲੋਂ ਕਿ ਤੁਸੀਂ ਮੀਡੀਆ ਦੀ ਇੱਕ ਬੜੀ ਜਾਣੀ ਪਹਿਚਾਨੀ ਸ਼ਖਸੀਅਤ ਹੋ, ਬੜੀ ਦੇਰ ਤੋਂ ਤੁਸੀਂ ਮੀਡੀਆ ਦੇ ਖੇਤਰ ਦੇ ਵਿੱਚ ਕੰਮ ਕਰ ਰਹੇ ਹੋ, ਤੁਸੀਂ ਡਾਕਟਰੇਟ ਦੀ ਡਿਗਰੀ ਕੀਤੀ ਹੋਈ ਹੈ, ਸਾਡੇ ਪੰਜਾਬੀ ਪ੍ਰੈਸ ਕਲੱਬ ਦੇ ਤੁਸੀਂ ਪ੍ਰਧਾਨ ਵੀ ਰਹੇ ਹੋ। ਤੁਸੀਂ ਇਸ ਸਾਰੇ ਦੇ ਸਾਰੇ ਜਿਹੜਾ ਘਟਨਾਕ੍ਰਮ ਹੈ ਉਸ ਨੂੰ ਕਿਸ ਜਿਹੜਾ ਹੈ ਪਰਿਪੇਖ ਦੇ ਵਿੱਚ ਦੇਖਦੇ ਹੋ?
ਸੋ ਸਭ ਤੋਂ ਪਹਿਲਾਂ ਤਾਂ ਜਿਵੇਂ ਤੁਸੀਂ ਆਪਣੇ ਐਡੀਟੋਰੀਅਲ 'ਚ ਦੱਸਿਆ, ਕੁਝ ਇੱਕ ਗੰਭੀਰ ਮੁੱਦੇ ਨੇ, ਉਹ ਸਾਰੇ ਮੁੱਦੇ ਜਿਹੜੇ ਵਿਚਾਰਨਯੋਗ ਨੇ। ਬੇਸ਼ੱਕ ਅੱਜ ਆਪਾਂ ਇੱਕ ਸੰਖੇਪ ਗੱਲਬਾਤ ਕਰਾਂਗੇ ਤੇ ਅਗਲੇ ਹਫ਼ਤੇ ਦੂਜੇ ਵਿਸ਼ੇ ਤੇ ਵਿਸਥਾਰ 'ਚ ਵਿਚਾਰਾਂ ਕਰਾਂਗੇ।
ਜੀ
ਸੋ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਥੋੜਾ ਪਿਛੋਕੜ ਦੇ ਵਿੱਚ ਜਾਈਏ ਕਿ ਦੇਸ਼ ਦੀ ਵੰਡ ਤੋਂ ਪਹਿਲਾਂ ਹੀ ਇਸ ਯੂਨੀਵਰਸਿਟੀ ਦਾ ਜਿਹੜਾ ਆਰੰਭ ਹੈ, ਜਿਸ ਤਰ੍ਹਾਂ ਲਾਹੌਰ ਤੋਂ ਹੋਇਆ, ਫਿਰ ਉਸ ਤੋਂ ਬਾਅਦ ਸ਼ਿਮਲੇ 'ਚ ਵੀ ਇਹ ਮੂਵ ਹੋਇਆ, ਉੱਥੋਂ ਬਾਅਦ ਜੋ ਦੇਸ਼ ਦੀ ਵੰਡ ਤੋਂ ਮਗਰੋਂ ਜਿਸ ਤਰ੍ਹਾਂ ਦਾ ਸਿਲਸਿਲਾ ਚੱਲਿਆ, ਆਖਰਕਾਰ ਚੰਡੀਗੜ੍ਹ ਦੇ ਵਿੱਚ ਇਹ ਯੂਨੀਵਰਸਿਟੀ ਜਿਹੜੀ ਹੈ ਉਹ ਬਕਾਇਦਾ ਕਾਇਮ ਹੋਈ। ਭਾਰਤ ਦੀਆਂ ਵੱਖ-ਵੱਖ ਯੂਨੀਵਰਸਿਟੀਆਂ ਤੋਂ ਇਹਦੀ ਇੱਕ ਵਿਲੱਖਣਤਾ ਇਹ ਹੈ ਕਿ ਜਿੱਥੇ ਬਾਕੀ ਯੂਨੀਵਰਸਿਟੀਆਂ ਦੀ ਸਥਾਪਨਾ ਸਰਕਾਰੀ ਫੰਡਾਂ ਨਾਲ ਹੋਈ ਹੈ, ਇਹ ਯੂਨੀਵਰਸਿਟੀ ਦੇ ਵਿੱਚ ਜਿਹੜੇ ਮੋਢੀ ਸਨ, ਮੋਹਤਬਾਰ, ਜਿਨ੍ਹਾਂ ਦੇ ਵਿੱਚੋਂ ਵਿਸ਼ੇਸ਼ ਕਰ ਬਹੁਤ ਧਨਾਢ ਸਿੱਖ ਸਨ। ਅਸੀਂ ਅੱਜ ਵੀ ਦਿਆਲ ਸਿੰਘ ਮਜੀਠੀਆ ਦੀ ਗੱਲ ਕਰਦੇ ਹਾਂ, ਸਤਿਕਾਰ ਬਣਦਾ ਹੈ।
ਜੀ ਜੀ ਜੀ
ਉਹਨਾਂ ਨੇ ਪੰਜਾਬੀ ਟ੍ਰਿਬਿਊਨ, ਇੰਗਲਿਸ਼ ਟ੍ਰਿਬਿਊਨ ਇਹ ਅਦਾਰੇ ਵੀ ਕਾਇਮ ਕੀਤੇ, ਹੋਰ ਬੜਾ ਕੁਝ ਕੀਤਾ। ਇਸ ਤਰ੍ਹਾਂ ਦੀਆਂ ਹੋਰ ਵੀ ਨਾਮਵਰ ਸ਼ਖਸੀਅਤਾਂ ਉਹਨਾਂ ਨੇ ਵਡਮੁੱਲੀ ਦੇਣ ਪਾਈ। ਸੋ ਇਹ ਲੋਕਾਂ ਦੇ ਪੈਸੇ ਦੇ ਨਾਲ ਬਣੀ ਹੋਈ ਇਹ ਯੂਨੀਵਰਸਿਟੀ ਹੈ ਜਿਹੜੀ ਕਿ ਅੱਜ ਅਸੀਂ ਇਸ ਵੇਲੇ ਖਤਰੇ ਦੇ ਵਿੱਚ ਦੇਖ ਰਹੇ ਹਾਂ। ਸੋ ਹੁਣ ਆਉਂਦਾ ਸਵਾਲ, ਇਹ ਖਤਰਾ ਜਿਹੜਾ ਮੰਡਰਾ ਰਿਹਾ ਇਹ ਕਿਉਂ ਹੈ, ਕੀ ਕਾਰਨ ਹੈ? ਸਭ ਤੋਂ ਵੱਡੀ ਗੱਲ ਗੱਲ ਤਾਂ ਇਹ ਹੈ ਕਿ ਤੁਸੀਂ ਇਹ ਦੇਖੋ ਕਿ ਜਿਹੜਾ ਇਸ ਵੇਲੇ ਰਾਜ ਸੱਤਾ ਦੇਸ਼ ਦੀ ਹੈ, ਜਿਸ ਤਰ੍ਹਾਂ ਦਾ ਝੁਕਾਅ ਉਹ ਕਿਸ ਪ੍ਰਕਾਰ ਦਾ ਹੈ।
ਹੂੰ ਹੂੰ
ਇਹ ਇਕੱਲੀ ਯੂਨੀਵਰਸਿਟੀ ਨਹੀਂ, ਇਸ ਤੋਂ ਪਹਿਲਾਂ ਵੀ ਤੁਸੀਂ ਚੱਲੋ ਭਾਰਤ ਦੀਆਂ ਵੱਖ-ਵੱਖ ਯੂਨੀਵਰਸਿਟੀਆਂ 'ਚ ਕੀ ਹੋਇਆ। ਪਹਿਲਾਂ ਤਾਂ ਉੱਥੇ ਜਿਹੜੇ ਵਿਦਿਆਰਥੀ ਸੰਘਾਂ ਤੇ ਕਬਜ਼ੇ ਕੀਤੇ ਗਏ, ਫਿਰ ਯੂਨੀਵਰਸਿਟੀਆਂ ਦੇ ਵਿੱਚ ਸਟਾਫ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਵਾਈਸ ਚਾਂਸਲਰ ਤੋਂ ਲੈ ਕੇ ਸਥਾਪਿਤ ਕੀਤਾ ਗਿਆ।
ਬਿਲਕੁਲ ਬਿਲਕੁਲ ਜੀ
ਇੱਕ ਰਵਾਇਤ ਹੀ ਬਣ ਗਈ ਕਿ ਭਾਰਤ ਦੇ ਵਿੱਚ ਸਿਲੇਬਸ ਨੂੰ, ਇਤਿਹਾਸ ਨੂੰ, ਉਹ ਸਾਰੇ ਦਾ ਜਿਹੜਾ ਹੈ ਜਿਹੜਾ ਭਗਵਾਂਕਰਨ ਕਰਨਾ ਹੈ, ਉਹਦਾ ਪਰਛਾਵਾਂ ਪੈਂਦੇ ਪੈਂਦੇ ਕੇਂਦਰ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਤੇ ਆ ਪਿਆ।
ਹੂੰ
ਸੋ ਇੱਥੋਂ ਦੀ ਜੋ ਵਾਈਸ ਚਾਂਸਲਰ ਤੋਂ ਲੈ ਕੇ ਬਾਕੀ ਜਿਹੜੇ ਈਵਨ ਇੱਕ ਜਿਹੜਾ ਅਦਾਰਾ ਵਿਦਿਆਰਥੀਆਂ ਦਾ, ਉਹਦਾ ਪ੍ਰਧਾਨ ਵੀ ਜਿਸ ਤਰੀਕੇ ਨਾਲ ਚੁਣਿਆ ਗਿਆ, ਉਸ ਦੇ ਵਿੱਚ ਵੀ ਇਹ ਸਾਰਾ ਕੁਝ ਮੁਕੰਮਲ ਤੌਰ ਤੇ ਇੱਕ ਸਾਜ਼ਿਸ਼ੀ ਵਰਤਾਰਾ ਸੀ।
ਹੂੰ ਹੂੰ
ਸੋ ਜਿਵੇਂ ਇਹ ਗੱਲ ਚੱਲਦੀ ਹੈ ਪੰਜਾਬ ਦੇ ਵਿੱਚ ਵੀ ਪਿਛਲੇ ਸਮੇਂ ਤੋਂ ਕਿ ਰਾਜ ਸੱਤਾ ਵਾਲੇ ਇੱਕ ਨਾਅਰਾ ਦਿੰਦੇ ਨੇ ਕਿ ਰਾਜ ਸੱਤਾ ਤੇ ਕਾਇਮ ਹੋਣਾ, ਚਾਹੇ ਉਹਦੇ ਲਈ ਸਾਮ, ਦਾਮ, ਦੰਡ, ਭੇਦ ਕੁਝ ਵੀ ਵਰਤਣਾ ਪਵੇ।
ਜੀ ਜੀ ਜੀ
ਇਹੀ ਚੀਜ਼ ਜਿਹੜੀ ਹੈ ਮੂਲ ਰੂਪ ਦੇ ਵਿੱਚ ਚਾਣਕਿਆ ਨੀਤੀ ਜਿਹੜੀ ਹੈ ਉਹ ਖੇਡੀ ਜਾ ਰਹੀ ਹੈ ਚੰਡੀਗੜ੍ਹ ਦੇ ਵਿੱਚ। ਸੈਨੇਟ ਜਿਹੜਾ ਸਦਨ ਉਸ ਨੂੰ ਖਤਮ ਕਰਕੇ ਕੰਟਰੋਲ ਯੂਨੀਵਰਸਿਟੀ ਦਾ ਆਪਣੇ ਹੱਥ 'ਚ ਲੈ ਕੇ, ਗੱਲ ਸਹੇ ਦੀ ਨਹੀਂ, ਗੱਲ ਪੈਸੇ ਦੀ ਹੈ।
ਹੂੰ ਹੂੰ
ਯੂਨੀਵਰਸਿਟੀ ਦੇ ਕੰਟਰੋਲ ਤੋਂ ਬਾਅਦ ਜੇ ਤਾਂ ਕਹਾਣੀ ਇੱਥੇ ਮੁੱਕੇ ਕਿ ਅੱਗੇ ਨੀਅਤ ਸਾਫ਼ ਹੋਵੇ, ਫਿਰ ਤਾਂ ਗੱਲ ਵੱਖਰੀ ਹੈ। ਪਰ ਜੇ ਅੱਜ
ਮੁੱਕਣੀ ਨਹੀਂ ਜੀ ਕਹਾਣੀ।
ਹੂੰ
ਭਾਰਤ ਦੀ ਜੇ ਅੱਜ ਰਾਜ ਦੀ ਦਿਸ਼ਾ ਤੇ ਦਸ਼ਾ ਦੇਖੀਏ ਤਾਂ ਚਾਰ ਆਮ ਕਰਕੇ ਅਸੀਂ ਕਹਿੰਦੇ ਹਾਂ ਦੇਸ਼ ਦੇ ਥੰਮ ਹੁੰਦੇ ਨੇ, ਉਹ ਹੁੰਦੇ ਆ ਨਾਤਾ, ਨੀਤੀ, ਨੇਤਾ ਅਤੇ ਨੀਅਤ।
ਜੀ।
ਸੋ ਅੱਜ ਭਾਰਤ ਦੇ ਵਿੱਚ ਇਹ ਸੱਤਾਧਾਰੀ ਜਿਹੜੇ ਹਕੂਮਤ ਦੇ ਲੋਕ ਨੇ, ਜਿਹੜੇ ਯੂਨੀਵਰਸਿਟੀ ਨੂੰ ਹੜੱਪਣ ਨੂੰ ਫਿਰਦੇ ਨੇ ਜਾਂ ਪੂਰੀ ਤਰ੍ਹਾਂ ਭਗਵਾਂਕਰਨ ਕਰ ਰਹੇ ਨੇ, ਉਹਨਾਂ ਦੇ ਨੇਤਾ ਜਿਹੜੇ ਬਦਨੇਤਾ ਹੋ ਚੁੱਕੇ ਨੇ, ਉਹਨਾਂ ਦੀ ਨੀਅਤ ਫਿੱਟ ਚੁੱਕੀ ਹੈ ਅਤੇ ਉਹਨਾਂ ਦਾ ਨਾਤਾ ਸਿਰਫ ਤੇ ਸਿਰਫ ਕੁਰਸੀ ਨਾਲ ਜੁੜ ਚੁੱਕਿਆ, ਜਿਸ ਕਰਕੇ ਇਹ ਚਾਰੇ ਥੰਮ ਡਿੱਗ ਰਹੇ ਨੇ। ਸੋ ਅੱਜ ਜਿਹੜੇ ਵੀ ਲੋਕ ਦਸ ਨਵੰਬਰ ਨੂੰ ਦੇਸ਼ ਜਾਂ ਵਿਦੇਸ਼ ਚੋਂ ਅਲੂਮਨੀ ਕਹਿ ਲਓ, ਸਾਬਕਾ ਵਿਦਿਆਰਥੀ, ਸਟਾਫ ਆਵਾਜ਼ ਬੁਲੰਦ ਕਰ ਰਹੇ ਨੇ, ਸਾਨੂੰ ਆਪਣੀਆਂ ਧਿਰਾਂ, ਆਪਣੇ ਹਿੱਤਾਂ ਨੂੰ ਇੱਕ ਪਾਸੇ ਕਰਕੇ ਮੀਡੀਆ ਦੇ ਵੱਲੋਂ ਵੀ ਜਿਵੇਂ ਤੁਸੀਂ ਆਵਾਜ਼ ਬੁਲੰਦ ਕਰ ਰਹੇ ਹੋ, ਇਸ ਤਰ੍ਹਾਂ ਇੱਕ ਸਾਂਝੀ ਆਵਾਜ਼ ਹੋਣੀ ਚਾਹੀਦੀ ਹੈ, ਤਾਂ ਕਿ ਜਿਵੇਂ ਤੁਸੀਂ ਆਰੰਭ 'ਚ ਕਿਹਾ ਨਾ ਕਿ ਮਿੱਠੀ ਧੁਨ ਰਬਾਬ ਦੀ, ਚੰਡੀਗੜ੍ਹ ਯੂਨੀਵਰਸਿਟੀ ਪੰਜਾਬ ਦੀ, ਇਹ ਆਵਾਜ਼ ਜਿਹੜੀ ਹੈ ਇਹ ਹਮੇਸ਼ਾ ਕਾਇਮ ਰਹੇ। ਤੇ ਤੁਹਾਡੇ ਵੱਲੋਂ ਜਿਹੜਾ ਇਹ ਪ੍ਰੋਗਰਾਮ ਵੀ ਹੈ ਉਸ ਵੱਡੇ ਸੇਵਾ ਦੇ ਕੁੰਭ ਦੇ ਵਿੱਚ ਇੱਕ ਹਿੱਸਾ, ਤੇ ਉਮੀਦ ਕਰਦੇ ਹਾਂ ਕਿ ਜਿਹੜੀ ਇਹ ਆਵਾਜ਼ ਗੂੰਜ ਰਹੀ ਹੈ, ਇਹ ਇਸ ਲਹਿਰਾਂ ਤੇ ਤਰੰਗਾਂ ਤੇ ਆਵਾਜ਼ ਉਹਨਾਂ ਵਿਦਿਆਰਥੀਆਂ ਦੀ ਆਵਾਜ਼ ਦੇ ਵਿੱਚ ਜਾ ਮਿਲੇਗੀ ਤੇ ਜਦੋਂ ਇਨਸਾਫ ਦੀ ਲੜਾਈ ਅੱਗੇ ਵਧੇਗੀ ਤਾਂ ਉਹ ਵਾਹਿਗੁਰੂ ਜਿਹੜਾ ਹੈ ਸਾਨੂੰ ਸਫਲਤਾ ਜ਼ਰੂਰ ਦੇਵੇਗਾ।
ਡਾਕਟਰ ਸਾਹਿਬ, ਮੈਂ ਜਾਣਨਾ ਚਾਹਾਂਗਾ ਵੀ ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਹੈ ਪੰਜਾਬ 'ਚ, ਸੋ ਕੋਈ ਸੂਰਤ ਹਾਲ, ਕੋਈ ਇਨਫੋਰਮੇਸ਼ਨ ਹੈ ਤੁਹਾਨੂੰ ਵੀ ਸੁਣਿਆ ਕਹਿੰਦੇ ਵੀ ਬਹੁਤ ਸਾਰੀਆਂ ਰੋਕਾਂ ਲੱਗ ਗਈਆਂ ਹੈ ਚੰਡੀਗੜ੍ਹ ਐਂਟਰ ਹੋਣ ਦੇ ਅੰਦਰ ਵੇਲੇ, ਕਹਿੰਦੇ ਉੱਥੇ ਸੀ ਆਰ ਪੀ ਐਫ ਤੈਨਾਤ ਕਰ ਦਿੱਤੀ ਗਈ ਹੈ ਔਰ ਜਿਹੜੇ ਪੰਜਾਬ ਭਰ ਤੋਂ ਜਿਹੜੇ ਨੌਜਵਾਨ ਨੇ ਉੱਥੇ ਪਹੁੰਚ ਰਹੇ ਨੇ ਔਰ ਹੋਰ ਵੀ ਜਥੇਬੰਦੀਆਂ ਪਹੁੰਚ ਰਹੀਆਂ ਨੇ ਉੱਥੇ। ਮੈਂ ਫਿਰ ਇੱਕ ਵਾਰ ਕਹਿਣਾ ਚਾਹਾਂਗਾ ਸਾਰੇ ਸਰੋਤਿਆਂ ਨੂੰ ਵੀ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਇਕੱਲੀ ਸਿੱਖਾਂ ਦੀ ਯੂਨੀਵਰਸਿਟੀ ਨਹੀਂ ਹੈ, ਪੰਜਾਬ ਦੇ ਹਰ ਉਸ ਨਾਗਰਿਕ ਦੀ ਯੂਨੀਵਰਸਿਟੀ ਹੈ ਜਿਹੜਾ ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਪਿਆਰ ਕਰਦਾ। ਸੋ ਤੁਹਾਨੂੰ ਉੱਥੇ ਦੀ ਸੂਰਤ ਹਾਲ ਬਾਰੇ ਕੋਈ ਜਾਣਕਾਰੀ ਹੈ ਤਾਂ ਜ਼ਰੂਰ ਸਾਡੇ ਸਰੋਤਿਆਂ ਨਾਲ ਸਾਂਝੀ ਕਰੋ।
ਜੀ ਬਿਲਕੁਲ, ਬਿਲਕੁਲ ਇਹ ਦੁਹਰਾਓ ਹੋ ਰਿਹਾ ਜੀ। ਕੁਝ ਸਾਲ ਪਿੱਛੇ ਚਲੇ ਜਾਓ, ਪੰਜਾਬ ਦੇ ਕਿਸਾਨਾਂ ਨੇ ਸੰਘਰਸ਼ ਮੋਰਚਾ ਵਿੱਢਿਆ ਸੀ ਤੇ ਉਹ ਸੰਘਰਸ਼ ਮੋਰਚਾ ਜਦੋਂ ਸ਼ੰਭੂ ਬਾਰਡਰ ਤੋਂ ਅੱਗੇ ਤੁਰਦਾ ਸੀ ਤਾਂ ਤੁਸੀਂ ਦੇਖਿਆ ਕਿ ਹਰ ਤਰੀਕਾ ਵਰਤਿਆ ਗਿਆ, ਉਹਦੇ 'ਚ ਪਾਣੀਆਂ ਦੀ ਬੁਛਾੜ ਵੀ, ਉਹਦੇ 'ਚ ਬੈਰੀਕੇਡ ਵੀ, ਉਹਦੇ 'ਚ ਪੁਲਿਸ ਦੀਆਂ ਲਾਠੀਆਂ ਵੀ, ਉਹਦੇ 'ਚ ਕੁੱਟ ਕਟਾਪਾ ਵੀ।
ਜੀ।
ਸੱਤਾ ਦੇ ਕੋਲ ਸਭ ਕੁਝ ਹੈ ਇਸ ਵੇਲੇ, ਉਹ ਪਾਵਰ ਹੈ ਜਿਹੜੀ, ਉਹ ਪਾਵਰ ਸਭ ਕੁਝ ਵਰਤਦੀ ਹੈ। ਕੇਂਦਰ ਵੱਲੋਂ ਵੀ ਜਿਹੜੀਆਂ ਇਹ ਟੁਕੜੀਆਂ ਜਿਹੜੀਆਂ ਪੁਲਿਸ ਦੀਆਂ ਭੇਜੀਆਂ ਜਾ ਰਹੀਆਂ, ਸਥਾਨਕ ਪੁਲਿਸ ਵੀ ਹੈ। ਫਿਰ ਇੱਥੋਂ ਤੱਕ ਕਿ ਪਹੁੰਚਣ ਲਈ ਰੁਕਾਵਟਾਂ ਤਾਂ ਇਸ ਪੱਧਰ ਦੀਆਂ ਨੇ ਕਿ ਜਿਹੜੇ ਜਾ ਰਹੇ ਆ ਉਹਨਾਂ ਤੇ ਸੌ ਰੋਕਾਂ ਨੇ, ਉਹਨਾਂ ਦੇ ਮਾਈਕ ਸਪੀਕਰ ਸਾਊਂਡ ਸਿਸਟਮ ਤੋਂ ਲੈ ਕੇ ਸਭ ਕੁਛ, ਪਰ ਉਹ ਬੜੇ ਚੜ੍ਹਦੀ ਕਲਾ 'ਚ ਨੇ ਜੀ।
ਹੂੰ ਹੂੰ
ਮੈਂ ਇਹ ਗੱਲ ਸਮਝਦਾ ਕਿ ਵਿਦਿਆਰਥੀਆਂ ਦੀ ਜਿਹੜੀ ਉਹ ਲਲਕਾਰ ਹੈ ਨਾ ਇਸ ਵੇਲੇ, ਤੁਸੀਂ ਸੱਥ ਦੇ ਨੌਜਵਾਨਾਂ ਦੀ ਗੱਲ ਕੀਤੀ, ਭਾਈ ਜੁਝਾਰ ਸਿੰਘ ਜਾਂ ਅਸ਼ਮੀਤ ਸਿੰਘ, ਜਿਹੜੇ ਕਿ ਸ਼ਹੀਦ ਜਸਵੰਤ ਸਿੰਘ ਖਾਲੜਾ ਦੀ ਸੋਚ ਤੇ ਪਹਿਰਾ ਦੇ ਰਹੇ ਨੇ, ਇਹ ਉਹ ਨਹੀਂ ਬੋਲ ਰਹੇ, ਉਹਨਾਂ ਦੇ ਵਿੱਚੋਂ ਜਸਵੰਤ ਸਿੰਘ ਖਾਲੜਾ ਬੋਲ ਰਹੇ ਨੇ।
ਹੂੰ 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 ਜੀ ਜੀ
ਸੋ ਉਹ ਖੁਦ ਜਿਹੜੇ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਲਈ ਆਪਣੀ ਜਾਨ ਤੱਕ ਵਾਰ ਗਏ, ਸੋ ਉਹਨਾਂ ਦੀ ਉਮਰ, ਉਹਨਾਂ ਦੇ ਬੱਚੇ ਜਿਹੜੇ ਆ ਕਿ ਉਹ ਪਿੱਛੇ ਹਟ ਜਾਣਗੇ?
ਹੂੰ
ਹਰਗਿਜ਼ ਨਹੀਂ। ਉਮੀਦ ਹੈ ਕਿ ਜਿਸ ਤਰੀਕੇ ਨਾਲ ਇਹ ਜਿੰਨੀਆਂ ਵੱਡੀਆਂ ਰੋਕਾਂ ਨੇ, ਉਨੇ ਵੱਡੇ ਹੀ ਸੰਘਰਸ਼ ਨੇ, ਕਿਉਂਕਿ ਆਮ ਕਰਕੇ ਸਾਡੇ ਤਵਾਰੀਖ ਦੇ ਵਿੱਚ, ਸਾਡੀ ਮਿੱਥ ਦੇ ਵਿੱਚ ਇੱਕ ਸ਼ਬਦ ਬਣ ਚੁੱਕਿਆ ਹੈ। ਉਹ ਸ਼ਬਦ ਕੀ ਹੈ, ਲੋਕਾਂ ਦੇ ਜ਼ਿਹਨ ਦੇ ਵਿੱਚ ਉਹ ਕਰਵਟਾਂ ਲੈ ਰਿਹਾ, ਉਹ ਕੁਝ ਇਸ ਤਰ੍ਹਾਂ ਹੈ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ।
ਹੂੰ ਹੂੰ
ਸੋ ਇਸ ਤਰੀਕੇ ਨਾਲ ਇਹ ਚੜ੍ਹਦੀ ਕਲਾ 'ਚ ਹੈ
ਹੂੰ ਅੱਛਾ ਡਾਕਟਰ ਸਾਹਿਬ, ਤੁਸੀਂ ਸੀਨੀਅਰ ਪੱਤਰਕਾਰ ਹੋ, ਮੈਂ ਇਹ ਪੁੱਛਣਾ ਚਾਹਾਂਗਾ ਤੁਹਾਨੂੰ ਵੀ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਔਰ ਅੱਜ ਪੰਜਾਬ ਦੇ ਬਾਸ਼ਿੰਦਿਆਂ ਨੂੰ ਉਸ ਚੰਡੀਗੜ੍ਹ ਵਿੱਚ ਐਂਟਰ ਹੋਣ ਤੋਂ ਹੀ ਰੋਕਿਆ ਜਾ ਰਿਹਾ।
ਜੀ। ਸੋ ਇਹਦਾ ਇੱਕ ਬਹੁਤ ਵੱਡਾ ਕਾਰਨ ਹੈ ਜੀ, ਉਹਦੇ 'ਚ ਇਹ ਆ ਕਿ ਸਾਡੀ ਰਾਜਨੀਤਿਕ ਸੱਤਾ ਦੇ ਲੋਕ ਜਿਹੜੇ ਨੇ ਉਹਨਾਂ ਦੀ ਜ਼ਮੀਰ ਮਰ ਜਾਂਦੀ ਹੈ। ਚੰਡੀਗੜ੍ਹ 'ਚੋਂ ਐਸ਼ ਕਰਨ, ਮੌਜਾਂ ਕਰਨ ਜਾਂ ਆਪਣੇ ਵੱਡੇ ਵੱਡੇ ਸਰਕਾਰੀ ਦਫ਼ਤਰਾਂ ਦੇ ਮੌਜ ਮਸਤੀ ਦੇ ਵਾਸਤੇ ਤਾਂ ਜਾਂਦੇ ਨੇ, ਪਰ ਉਹਨਾਂ ਨੂੰ ਇਹ ਗੱਲ ਦਾ ਅਹਿਸਾਸ ਨਹੀਂ ਕਿ ਜੋ ਅਸੀਂ ਇਹ ਹੋਂਦ ਹੈ, ਸਾਡੀ ਅਸਤਿਤਵ ਹੈ, ਸਾਡੀ ਆਇਡੈਂਟੀਟੀ ਹੈ, ਜਾਂ ਸਾਡੀ ਇਸ ਸਥਾਨ ਦੇ ਨਾਲ ਇੱਕ ਪਛਾਣ ਬਣੀ ਹੈ, ਉਹ ਕਿੱਡੀ ਵੱਡੀ ਹੈ। ਤੁਸੀਂ ਦੇਸ਼ ਦੀ ਵੰਡ ਤੋਂ ਬਾਅਦ ਪੰਜਾਬ ਦੇ ਵਿੱਚੋਂ ਚੰਡੀਗੜ੍ਹ ਮਨਫੀ ਕਰਕੇ ਇੱਕ ਵੱਖਰਾ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਉਣ ਦੀ ਗੱਲ ਕੀਤੀ ਹੈ, ਸਾਂਝੀ ਰਾਜਨੀਤੀ, ਸਾਂਝੀ ਰਾਜਧਾਨੀ ਦੀ ਗੱਲ ਕੀਤੀ ਹੈ।
ਹੂੰ
ਇਹ ਅਸਲ 'ਚ ਇਹ ਵੀ ਇੱਕ ਬੜਾ ਵੱਡਾ ਛਲਾਵਾ। ਇਹ ਕਦੇ ਵੀ ਚੰਡੀਗੜ੍ਹ ਜਿਹੜਾ ਪੰਜਾਬ ਤੋਂ ਵੱਖ ਨਹੀਂ ਸੀ, ਇੱਕ ਪਲਾਨ ਕੀਤਾ ਗਿਆ। ਹੁਣ ਵੀ ਇਹ ਜਿਹੜਾ ਯੂਨੀਵਰਸਿਟੀ ਨੂੰ ਖੋਹ ਕੇ ਕੰਮ ਇੱਥੇ ਨਹੀਂ ਰੁਕਣਾ, ਕੰਮ ਇਸ ਤੋਂ ਅੱਗੇ ਮੈਂ ਚ ਕਿਹਾ ਸੀ ਗੱਲ ਸਹੀ ਦੀ ਨਹੀਂ, ਗੱਲ ਪੈਸੇ ਦੀ ਹੈ।
ਹੂੰ
ਜਦੋਂ ਇਸ ਤੋਂ ਅੱਗੇ ਸਿਲਸਿਲਾ ਚੱਲਿਆ ਤੇ ਤੁਸੀਂ ਦੇਖਿਓ ਕਿ ਜਿਵੇਂ ਧਾਰਾ ਤਿੰਨ ਸੌ ਸੱਤਰ ਵਰਗੀਆਂ ਜਿਹੜੀਆਂ ਨੀਤੀਆਂ ਵਰਤੀਆਂ ਗਈਆਂ ਜੰਮੂ ਕਸ਼ਮੀਰ 'ਚ, ਉਹ ਦਿਨ ਦੂਰ ਨਹੀਂ ਜਦੋਂ ਚੰਡੀਗੜ੍ਹ ਦੇ ਵਿੱਚ ਵੀ ਇਹ ਸਾਰਾ ਕੁਝ ਵਰਤਿਆ ਜਾਏਗਾ। ਪਰ ਇੱਥੇ ਕੁਝ ਵੱਖਰਾ ਹੈ, ਕਿਉਂਕਿ ਇੱਥੇ ਪੰਜਾਬ ਜੋਧਾ ਗੁਰਾਂ ਦੇ ਨਾਂ ਤੇ ਨਾ ਹਿੰਦੂ ਨਾ ਮੁਸਲਮਾਨ, ਇਹ ਕੋਈ ਵਿਤਕਰਾ ਨਹੀਂ ਹੈ, ਸਾਂਝਾ ਹੈ ਤੇ ਸਾਂਝੀ ਆਵਾਜ਼ ਜਿਹੜੀ ਹੈ ਉਹ ਧੁਨ ਦੀ ਰਬਾਬ ਦੀ ਹੈ। ਉਹ ਅੱਜ ਇਸ ਨੂੰ ਬਚਾਉਣ ਲਈ ਅੱਗੇ ਆ ਰਹੀ ਹੈ।
ਹੂੰ ਹੂੰ
ਸੋ ਉਮੀਦ ਕਰਦੇ ਹਾਂ ਕਿ ਜਿਹੜਾ ਤੁਹਾਡੇ ਵੱਲੋਂ ਅੱਜ ਇਹ ਪ੍ਰੋਗਰਾਮ ਰੱਖ ਕੇ ਉਪਰਾਲਾ ਕੀਤਾ ਗਿਆ, ਇਸ ਗੱਲ ਦੇ ਲਈ ਇੱਕ ਵਾਰ ਫਿਰ ਤੁਹਾਨੂੰ ਮੁਬਾਰਕਾਂ। ਇਹ ਯਕੀਨ ਜਾਣਿਓ, ਕਈ ਵਾਰ ਪਤਾ ਨਹੀਂ ਹੁੰਦਾ ਕਿ ਜਿਵੇਂ ਆਮ ਇਹ ਖਾਲੜਾ ਸਾਹਿਬ ਇੱਕ ਮਿਸਾਲ ਦਿੰਦੇ ਹੁੰਦੇ ਸਨ ਕਿ ਇੱਕ ਸਮੁੰਦਰ, ਇੱਕ ਜੰਗਲ ਵਿੱਚ ਅੱਗ ਦਾ ਫੈਲਾਅ ਹੋਇਆ ਤੇ ਸਮੁੰਦਰ ਚੋਂ ਇੱਕ ਇੱਕ ਬੂੰਦ ਜਿਹੜੀ ਪਾਣੀ ਦੀ ਕੋਈ ਲੈ ਕੇ ਕੋਈ ਚਿੜੀ ਆ ਰਹੀ ਹੈ, ਜਿਹੜੀ ਉਹ ਪਾਣੀ ਦੀ ਬੂੰਦ ਹੈ, ਉਸ ਬੂੰਦ ਨੂੰ ਦੇਖ ਕੇ ਕੋਈ ਕਹਿ ਰਿਹਾ ਕਿ ਤੇਰੀ ਬੂੰਦ ਦੇ ਨਾਲ ਏਡੀ ਵੱਡੀ ਅੱਗ ਬੁਝ ਜਾਏਗੀ।
ਹੂੰ ਹੂੰ ਹੂੰ
ਅੱਗ ਦਾ ਜਵਾਬ ਇਹ ਸੀ ਕਿ ਅੱਗ ਬੁਝੇ ਨਾ ਬੁਝੇ, ਮੈਂ ਇਹ ਪਾਣੀ ਜ਼ਰੂਰ ਪਾਵਾਂਗੀ, ਕਿਉਂਕਿ ਜਿੱਦਣ ਕਿਤੇ ਇਤਿਹਾਸ ਲਿਖਿਆ ਜਾਏਗਾ ਉਦੋਂ ਮੇਰਾ ਨਾਂ ਅੱਗ ਲਾਉਣ ਵਾਲਿਆਂ 'ਚ ਨਹੀਂ, ਬੁਝਾਉਣ ਵਾਲਿਆਂ 'ਚ ਹੋਏਗਾ। ਸੋ ਅੱਜ ਇਸ ਰੂਪ ਦੇ ਵਿੱਚ ਬਤੌਰ ਮੀਡੀਆ ਵਿਦੇਸ਼ 'ਚ ਬੈਠੇ ਵੀ ਪੰਜਾਬੀ ਜਿਹੜੇ ਭੂਮਿਕਾ ਅਦਾ ਕਰ ਰਹੇ ਨੇ, ਉਹ ਮੁਬਾਰਕ ਦੇ ਪਾਤਰ ਨੇ।
ਡਾਕਟਰ ਸਾਹਿਬ, ਮੇਰੀ ਬੇਨਤੀ ਇੰਨੀ ਹੈ ਵੀ ਤੁਹਾਡੇ ਕੋਲ ਟਾਈਮ ਘੱਟ ਹੈ, ਪਰ ਥੋੜ੍ਹੀ ਦੇਰ ਸਾਡੇ ਨਾਲ ਹੋਰ ਬਣੇ ਰਹੋ, ਮੇਰੀਆਂ ਦੋ ਚਾਰ ਗੱਲਾਂ ਹੋਰ ਕਰਨ ਵਾਲੀਆਂ ਨੇ। ਔਰ ਇੱਕ ਬੇਨਤੀ ਇੰਨੀ ਵੀ ਹੈ ਵੀ ਤੁਹਾਡੀ ਨਾ ਆਵਾਜ਼ ਵਿੱਚ ਜੇ ਕੱਟ ਰਹੀ ਹੈ, ਮੈਂ ਬੇਨਤੀ ਕਰਾਂਗਾ ਥੋੜ੍ਹਾ ਜਿਹਾ ਉਸ ਜਗ੍ਹਾ 'ਤੇ ਆ ਜਾਓ ਜਿੱਥੇ ਨੈਟਵਰਕ ਕਲੀਅਰ ਹੋਵੇ।
ਐਕਚੁਅਲੀ ਮੈਂ ਇੱਕ ਥੋੜ੍ਹਾ ਜਿਹਾ ਉਸ ਥਾਂ 'ਤੇ ਖੜਾ ਸੀ ਜਦੋਂ ਅਚਨਚੇਤੀ ਗੱਲਬਾਤ ਹੋਈ, ਜਿੱਥੇ ਕਿ ਕਿਸੇ ਦਾਖਲੇ ਦੇ ਵਿੱਚ ਉਡੀਕ ਕਰ ਰਿਹਾ ਸੀ, ਪਰ ਮੈਂ ਕੋਸ਼ਿਸ਼ ਕਰਦਾ ਕਿ ਆਉਂਦੇ ਸਮੇਂ ਜ਼ਰੂਰ ਸਟੂਡੀਓ 'ਚ ਕਦੇ ਸਬੱਬ ਬਣੇ ਤੇ ਆਹਮੋ ਸਾਹਮਣੇ ਬੈਠ ਕੇ ਗੱਲ ਕਰਾਂਗੇ।
ਜੀ ਜੀ ਚਲੋ ਆਪਾਂ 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 ਤੁਸੀਂ ਕਿੰਨੀ ਦੇਰ ਹੋਰ ਸਾਡੇ ਨਾਲ ਰਹਿ ਸਕਦੇ ਹੋ, ਕਿੰਨਾ ਟਾਈਮ ਹੈ ਤੁਹਾਡਾ?
ਮੈਂ ਮੈਂ ਚਾਹਾਂਗਾ ਇਜਾਜ਼ਤ ਜਲਦੀ, ਜੇਕਰ ਤੁਹਾਡਾ ਪ੍ਰੋਗਰਾਮ ਚੱਲਦਾ ਹੋਇਆ ਕਿ ਮੈਂ ਦੁਬਾਰਾ ਤੁਹਾਨੂੰ ਕੁਝ ਸਮੇਂ ਦੇ ਬਾਅਦ ਜੁਆਇਨ ਜ਼ਰੂਰ ਕਰ ਸਕਦਾ।
ਅੱਛਾ, ਚਲੋ ਇੱਕ ਇੱਕ ਮੇਰਾ ਲਾਸਟ ਤੁਹਾਨੂੰ ਕੁਐਸਚਨ ਹੈ ਵੀ ਬਹੁਤ ਨਾ ਰੌਲਾ ਪਿਆ ਹੋਇਆ ਹੈ, ਕਹਿੰਦੇ ਵੀ ਜਿਹੜੇ ਸਾਡੇ ਸਤਿਕਾਰਯੋਗ ਚੀਫ ਮਿਨਿਸਟਰ ਸਾਹਿਬ ਔਰ ਸਾਡੇ ਜਿਹੜੇ ਪੰਜਾਬ ਦੇ ਸਿੱਖਿਆ ਮੰਤਰੀ, ਉਹ ਵੀ ਕਹਿੰਦੇ ਸੈਨੇਟ ਦੇ ਮੈਂਬਰ ਹੈਗੇ ਆ, ਓਫੀਸ਼ੀਅਲ ਮੈਂਬਰ ਜਿਹੜੇ ਨੋਮੀਨੇਟਡ।
ਜੀ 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 ਹੂੰ
ਔਰ ਕੱਲ੍ਹ ਅਸੀਂ ਨਾ ਪ੍ਰੋਗਰਾਮ 'ਚ ਗੱਲ ਕੀਤੀ ਵੀ ਉਹਨਾਂ ਨੇ ਨਾ ਕੋਈ ਵੀ ਸੈਨੇਟ ਦੀ ਮੀਟਿੰਗ ਪਿਛਲੇ ਪੰਜਾਂ ਸਾਲਾਂ 'ਚ ਜਾਂ ਚਾਰ ਸਾਲ 'ਚ ਜਦੋਂ ਦੇ ਪਾਵਰ 'ਚ ਆਏ ਅਟੈਂਡ ਨਹੀਂ ਕੀਤੀ। ਅਤੇ ਸਾਡੇ ਕੁਝ ਕਾਲਰ ਸਾਹਿਬਾਨ ਜਿਹੜੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਦੇ ਨੇ ਔਰ ਉਹਨਾਂ ਨੇ ਇਸ ਗੱਲ ਦਾ ਬੁਰਾ ਮਨਾਇਆ ਉਹਨੇ ਆ ਕੇ ਉਹ ਕਹਿੰਦੇ ਜੀ ਵੀ ਤੁਸੀਂ ਉਹਨਾਂ ਦੀ ਗੱਲ ਕਰਦੇ ਹੋ ਆਮ ਆਦਮੀ ਪਾਰਟੀ ਦੀ, ਉਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਸੀ, ਅਕਾਲੀ ਦਲ ਨੇ ਕੀ ਕੀਤਾ। ਪਰ ਇਹ ਔਨ the record ਹੈ ਵੀ ਜਦੋਂ ਦੀ ਸਾਡੀ ਜਿਹੜੀ ਮੌਜੂਦਾ ਪੰਜਾਬ ਦੀ ਸਰਕਾਰ ਬਣੀ ਹੈ, ਉਹਨਾਂ ਦੇ ਕਿਸੇ ਵੀ ਮੰਤਰੀ ਨੇ, ਐਮ ਐਲ ਏ ਨੇ ਔਰ ਆਪਣੇ ਚੀਫ ਮਿਨਿਸਟਰ ਸਾਹਿਬ ਨੇ ਕਦੀ ਵੀ ਸੈਨੇਟ ਦੀਆਂ ਮੀਟਿੰਗਾਂ 'ਚ ਭਾਗ ਹੀ ਨਹੀਂ ਲਿਆ। ਸੋ ਕਹਿ ਆਪਾਂ ਇਹ ਮੰਨ ਲਈਏ ਵੀ ਜਿਹੜੀ ਆਮ ਆਦਮੀ ਦੀ ਸਰਕਾਰ ਹੈ ਉਹ ਇਹ ਮੰਨ ਚੁੱਕੀ ਹੈ ਵੀ ਪੰਜਾਬ ਯੂਨੀਵਰਸਿਟੀ ਉਹਨਾਂ ਤੋਂ ਨਹੀਂ ਸੰਭਾਲੀ ਜਾਣੀ ਤੇ ਸੈਂਟਰਲਾਈਜ਼ ਹੋ ਜੇ ਤਾਂ ਵਧੀਆ ਗੱਲ ਹੈ।
ਬੇਸ਼ੱਕ ਆਪਾਂ ਇੰਨਾ ਮੰਨ ਕੇ ਚੱਲਦੇ ਹਾਂ ਕਿ ਪੰਜਾਬ 'ਚ ਜਿਹੜੀ ਵੀ ਸਰਕਾਰ ਆਵੇਗੀ ਉਹ ਕਦੇ ਵੀ ਇਸ ਗੱਲ ਦੇ ਲਈ ਇੱਕ ਪਲ ਵੀ ਜਿਉਂਦੀ ਨਹੀਂ ਰਹਿ ਸਕਦੀ ਜੇਕਰ ਪੰਜਾਬ ਯੂਨੀਵਰਸਿਟੀ ਜਾਂ ਚੰਡੀਗੜ੍ਹ ਤੋਂ ਮੂੰਹ ਮੋੜ ਲਏਗੀ, ਚਾਹੇ ਕੋਈ ਵੀ ਸਰਕਾਰ ਹੈ, ਕਿਸੇ ਵੀ ਤਰ੍ਹਾਂ, ਚਾਹੇ ਉਹ ਮੌਕਾ ਪ੍ਰਸਤੀ ਦੇ ਵਿੱਚ ਕੁਝ ਵੀ ਕਰ ਰਹੇ ਹੋਣ।
ਹੂੰ ਹੂੰ
ਇਹ ਗੱਲ ਤਾਂ ਹਰਗਿਜ਼ ਹਰਗਿਜ਼ ਲੋਕ ਬਿਲਕੁਲ ਹੀ ਕਬੂਲ ਨਹੀਂ ਕਰਨਗੇ। ਹਾਂ, ਹੁਣ ਆਉਂਦੀ ਹੈ ਇਮਾਨਦਾਰਾਂ ਨਾਲ ਪਹੁੰਚ ਦੀ ਗੱਲ।
ਹੂੰ
ਠੀਕ ਹੈ, ਅਸੀਂ ਜਿਹੜੇ ਉਹ ਸਾਡੇ ਸਰੋਤੇ ਜਾਂ ਕਾਲਰ ਨੇ ਜਿਹੜੇ ਇਤਰਾਜ਼ ਕਰਦੇ ਨੇ, ਤੁਸੀਂ ਇਸ਼ਾਰਾ ਕੀਤਾ, ਉਹਨਾਂ ਨੂੰ ਇਹ ਵੀ ਕਹਿਣਾ ਚਾਹਾਂਗੇ ਕਿ ਲੋਕਾਂ ਨੇ ਕਾਂਗਰਸ ਨੂੰ ਪਹਿਲਾਂ ਸਰਕਾਰ ਦਿੱਤੀ ਸੀ, ਪਰ ਕਿਉਂ ਉਹਨਾਂ ਨੂੰ ਲਾਹਿਆ?
ਹੂੰ ਹੂੰ
ਕਿਉਂਕਿ ਨੀਤੀਆਂ ਤੋਂ ਖੁਸ਼ ਨਹੀਂ ਸੀ।
ਅਕਾਲੀ ਦਲ ਨੂੰ ਸਰਕਾਰ ਦਿੱਤੀ ਸੀ, ਕਿਉਂ ਲਾਇਆ? ਕਿਉਂਕਿ ਨੀਤੀਆਂ ਤੋਂ ਕੁਛ ਨਹੀਂ ਸੀ। ਤੁਹਾਨੂੰ ਤਾਂ ਤਾਂ ਕਰਕੇ ਚੁਣਿਆ ਨਾ ਕਿ ਤੁਸੀਂ ਕੁਝ ਵਧੀਆ ਕਰੋਗੇ।
ਹੂੰ ਹੂੰ
ਕਿਉਂ? ਜੇ ਉਸੇ ਉਹਨਾਂ ਦੀ ਉਦਾਹਰਨ ਦੇਣ ਤੋਂ ਪਹਿਲਾਂ ਸੋਚਣਾ ਚਾਹੀਦਾ।
ਹੂੰ
ਜੇ ਇਹ ਗੱਲ ਇਸੇ ਤਰ੍ਹਾਂ ਹੀ ਸੀ ਤੇ ਫਿਰ ਤਾਂ ਤੁਸੀਂ ਦਾਅਵਾ ਹੀ ਨਹੀਂ ਕਰ ਸਕਦੇ ਕਿ ਅਸੀਂ ਕੁਝ ਬਿਹਤਰ ਕੀਤਾ।
ਹੂੰ ਹੂੰ
ਸਵਾਲ ਇਹ ਹੈ ਕਿ ਜਦੋਂ ਤੁਸੀਂ ਆਪਣੀ ਗੇਂਦ ਰੋੜ ਕੇ ਦੂਜੇ ਪਾਸੇ ਸੁੱਟਦੇ ਹੋ ਤਾਂ ਉੱਥੇ ਤੁਹਾਡੀ ਇਮਾਨਦਾਰੀ ਦਾ ਪਤਾ ਲੱਗਦਾ ਹੈ। ਇੱਕ ਬੜਾ ਆਲਮ ਫਾਜ਼ਲ ਨੇ ਬੜਾ ਕਮਾਲ ਦੀ ਗੱਲ ਕੀਤੀ ਹੈ। ਉਹ ਗੱਲ ਮੈਂ ਸਮਝਦਾ ਕਿ ਅੱਜ ਜਿਹੜੇ ਸਾਡੇ ਮੌਜੂਦਾ ਮੁੱਖ ਮੰਤਰੀ ਹੈ ਉਹ ਉਸ ਗੱਲ ਦੇ ਵਾਂਗ ਜਵਾਬਦੇਹ ਨੇ। ਤੂੰ ਇਧਰ ਉਧਰ ਕੀ ਬਾਤ ਨਾ ਕਰ, ਤੂੰ ਇਧਰ ਉਧਰ ਕੀ ਬਾਤ ਨਾ ਕਰ, ਇਹ ਬਤਾ ਕੇ ਕਾਫਿਲਾ ਕਿਉਂ ਲੁਟਾ, ਇਹ ਬਤਾ ਕਿ ਕਾਫਿਲਾ ਕਿਉਂ ਲੁਟਾ, ਮੁਝੇ ਰਾਹਜ਼ਨੋਂ ਸੇ ਗਰਜ਼ ਨਹੀਂ, ਤੇਰੀ ਰਹਿਬਰੀ ਕਾ ਸਵਾਲ ਹੈ।
ਹੂੰ ਹੂੰ ਹੂੰ
ਇਸ ਕਰਕੇ ਅਸੀਂ ਸਵਾਲ ਕਰਦੇ ਹਾਂ।
ਜੀ ਡਾਕਟਰ ਗੁਰਵਿੰਦਰ ਸਿੰਘ ਧਾਲੀਵਾਲ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ, ਪ੍ਰੋਗਰਾਮ VICHAR CHARCHA ਦਾ ਹਿੱਸਾ ਬਣੇ ਔਰ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਜਿਹੜਾ ਹੈ ਸਾਡੇ ਪ੍ਰੋਗਰਾਮ ਦਾ ਹਿੱਸਾ ਬਣੋਗੇ, ਕਿਉਂਕਿ ਮੈਂ ਵਾਅਦਾ ਕਰਦਾ ਸਾਰੇ ਸਰੋਤਿਆਂ ਨੂੰ ਤੁਹਾਨੂੰ ਕਿ ਹਰ VICHAR CHARCHA programme 'ਚ ਮੈਂ ਉਹ ਨਵਾਂ ਤੋਂ ਨਵਾਂ ਮੁੱਦਾ ਲੈ ਕੇ ਆਵਾਂਗਾ ਜਿਹੜਾ ਸਾਡੀ ਕਮਿਊਨਿਟੀ ਦੇ ਨਾਲ ਸਰੋਕਾਰ ਰੱਖਦਾ। ਇੱਕ ਵਾਰ ਫਿਰ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਡਾਕਟਰ ਜਸਵਿੰਦਰ ਸਿੰਘ ਦਿਲਾਵਰੀ ਜੀ ਆਪ ਦਾ, ਤੁਹਾਡੇ ਵੱਲੋਂ ਖੋਜ ਅਤੇ ਖੋਜ ਦੇ ਨਾਲ ਨਾਲ ਬਹੁਤ ਵਧੀਆ ਵਿਸ਼ੇ ਜਿਹੜੇ ਕਿ ਸਾਨੂੰ ਅੱਜ ਸਮੇਂ ਦੀ ਲੋੜ ਹੈ ਉਹਨਾਂ ਨੂੰ ਸਾਂਝੇ ਕਰਨ ਦਾ, ਤੇ ਅੱਜ ਐਨ ਮੌਕੇ ਤੇ ਦਸ ਨਵੰਬਰ ਦੀ ਸਵੇਰ ਪੰਜਾਬ ਦੀ ਤੁਸੀਂ ਇਹ ਗੱਲ ਛੋਹੀ ਹੈ ਤੇ ਤੁਹਾਡੀ ਇਹ ਕੋਸ਼ਿਸ਼ ਆਈ ਨਹੀਂ ਜਾਏਗੀ। ਸਰੋਤਿਆਂ ਨੂੰ ਵੀ ਇਸ ਗੱਲ ਦੀਆਂ ਸ਼ੁਭਕਾਮਨਾਵਾਂ। ਹਾਰਦਿਕ ਧੰਨਵਾਦ ਜੀ।
Thank you very much ਜੀ, thank you.